ਰੈੱਡ ਜ਼ੋਨ ਦੇ ਵਿੱਚ ਪੁੱਜੀ ਦਿੱਲੀ, ਹਵਾ ਹੋਈ ਹੋਰ ਵੀ ਜ਼ਹਿਰੀਲੀ, A Q I level ਚਾਰ ਸੌ ਤੋਂ ਹੋਇਆ ਪਾਰ। ਤਾਂ ਦਿੱਲੀ ਦੇ ਵਿੱਚ ਜ਼ਹਿਰੀਲੀ ਹਵਾ ਦੇ ਨਾਲ ਦਿੱਲੀ ਵਾਸੀ ਜੂਝ ਰਹੇ ਹਨ। ਦੱਸ ਦਈਏ ਕਿ ਦੇਰ ਰਾਤ ਜਿਹੜਾ A Q I level ਸੀ ਉਹ ਤਿੰਨ ਸੌ ਅੱਸੀ ਦੇ ਕਰੀਬ ਸੀ, ਪਰ ਅੱਜ ਇਹ ਲੈਵਲ ਹੈ ਜਿਹੜਾ ਉਹ ਚਾਰ ਸੌ ਨੂੰ ਪਾਰ ਕਰ ਗਿਆ ਹੈ। ਤਾਂ ਦਿੱਲੀ ਦੇ ਕਈ ਹਿੱਸਿਆਂ ਦੇ ਵਿੱਚ ਹਵਾ ਦਾ ਪ੍ਰਦੂਸ਼ਣ ਗੰਭੀਰ ਸ਼੍ਰੇਣੀ ਦੇ ਵਿੱਚ ਦਰਜ ਹੋਣ ਕਰਕੇ ਦਿੱਲੀ ਨੂੰ ਰੈੱਡ ਜ਼ੋਨ ਦੇ ਵਿੱਚ ਲਾਇ ਕਰ ਦਿੱਤਾ ਗਿਆ ਹੈ। ਜੀ ਹਾਂ, ਰੈੱਡ ਜ਼ੋਨ ਦੇ ਵਿੱਚ ਐਲਾਨ ਕਰ ਦਿੱਤਾ ਗਿਆ ਹੈ। ਇਸ ਕਰਕੇ ਰਾਸ਼ਟਰੀ ਰਾਜਧਾਨੀ ਦੇਸ਼ ਦੇ ਸਭ ਤੋਂ ਪ੍ਰਦੂਸ਼ਿਤ ਸ਼ਹਿਰਾਂ ਦੇ ਵਿੱਚੋਂ ਇੱਕ ਬਣ ਗਈ ਹੈ। ਤਾਂ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅੰਕੜਿਆਂ ਦੇ ਅਨੁਸਾਰ ਰੋਜ਼ਾਨਾ ਸ਼ਾਮ ਚਾਰ ਵਜੇ ਦਰਜ ਕੀਤਾ ਜਾਣ ਵਾਲਾ A Q I level ਚੌਵੀ ਘੰਟਿਆਂ ਦੇ ਵਿੱਚ ਕਾਫੀ ਜ਼ਿਆਦਾ ਵਧਿਆ, ਜਿਹੜਾ ਕਿ ਬੀਤੀ ਦਿਨੀ ਤਿੰਨ ਸੌ ਸੱਠ ਤੇ ਉਹ ਸਟਾਰਟ ਹੋ ਕੇ ਤਿੰਨ ਸੌ ਅੱਸੀ ਦੇ ਵਿਚਕਾਰ ਸੀ, ਜਿਸ ਦੇ ਕਰਕੇ ਦਿੱਲੀ ਨੂੰ ਰੈੱਡ ਜ਼ੋਨ ਦੇ ਵਿੱਚ ਐਲਾਨਿਆ ਗਿਆ ਸੀ। ਉਸ ਤੋਂ ਬਾਅਦ ਹੁਣ ਜਿਹੜਾ A Q I level ਹੈ ਉਹ ਚਾਰ ਸੌ ਨੂੰ ਵੀ ਪਾਰ ਕਰ ਗਿਆ ਹੈ, ਜਿਸ ਕਰਕੇ ਦੇਸ਼ ਦਾ ਦੂਜਾ ਸਭ ਤੋਂ ਪ੍ਰਦੂਸ਼ਿਤ ਸ਼ਹਿਰ ਹੈ ਦਿੱਲੀ ਉਹ ਬਣ ਗਿਆ ਹੈ। ਦੱਸ ਦਈਏ ਕਿ ਇਸ ਦੌਰਾਨ ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਅੰਕੜਿਆਂ ਦੇ ਅਨੁਸਾਰ ਅਲੀਪੁਰ ਦੇ ਵਿੱਚ A Q I level ਚਾਰ ਸੌ ਚਾਰ ਅਤੇ I T O ਦੇ ਵਿੱਚ ਚਾਰ ਸੌ ਦੋ ਅਤੇ ਇਸ ਤਰ੍ਹਾਂ ਹੀ ਕਈ ਇਲਾਕਿਆਂ ਦੇ ਵਿੱਚ ਜਿਵੇਂ ਕਿ ਗਾਜ਼ੀਆਬਾਦ ਦੇ ਵਿੱਚ ਤਿੰਨ ਸੌ ਉਨਤਾਲੀ ਦਰਜ ਕੀਤਾ ਗਿਆ ਹੈ ਤੇ ਬਹੁਤ ਹੀ ਮਾੜੀ ਸ਼੍ਰੇਣੀ ਦੇ ਵਿੱਚ ਇਹ ਖੇਤਰ ਆ ਰਹੇ ਨੇ ਤੇ ਲਗਾਤਾਰ ਪੋਲਿਊਸ਼ਨ ਵੱਧ ਰਿਹਾ ਹੈ। ਜੇਕਰ ਬਾਰਿਸ਼ ਨਾ ਹੋਈ ਤਾਂ ਪੋਲਿਊਸ਼ਨ ਹੈ ਜਿਹੜਾ ਉਹ ਹੋਰ ਵੀ ਵੱਧ ਸਕਦਾ ਹੈ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.